ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਚੋਣ ਲੜ ਰਹੇ ਨੇ ਤੇ ਉੱਥੇ ਹੀ ਨੋਮੀਨੇਸ਼ਨ ਭਰਨ ਨੂੰ ਲੈ ਕੇ ਹੁਣ ਹਾਈ ਕੋਰਟ ਦੇ ਵਿੱਚ ਸਰਕਾਰ ਪਹੁੰਚ ਗਈ ਸੀ ਤੇ ਜਿਸ ਤੋਂ ਬਾਅਦ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਦਾ ਇਸ ਤੋਂ ਬਾਅਦ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਆਜ਼ਾਦ ਚੋਣ ਲੜਨਗੇ ਤੇ ਆਏ ਦਿਨਾਂ ਦੇ ਵਿੱਚ ਜਿਹੜਾ ਕਿ ਅਸੀਂ ਚੋਣਾਂ ਦੇ ਲਈ ਸਿੱਖਾਂ ਦੇ ਲਈ ਇੱਕ ਵੱਡੀ ਅਪੀਲ ਜਿਹੜੇ ਕਿ ਕਰਨ ਜਾ ਰਹੇ ਆ ਤੇ ਜਿਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਉਣ ਦੇ ਲਈ ਜਿਹੜਾ ਕਿ ਭਾਈ ਅੰਮ੍ਰਿਤਪਾਲ ਦੀ ਮਾਤਾ ਦੇ ਵੱਲੋਂ ਇੱਕ ਵੱਡਾ ਸੁਨੇਹਾ ਜਿਹੜਾ ਕਿ ਲਾਇਆ ਗਿਆ ਤੇ ਉੱਥੇ ਹੀ ਨਸ਼ਾ ਛੱਡੋ ਅੰਮ੍ਰਿਤ ਛਕੋ ਨੂੰ ਲੈ ਕੇ ਵੀ ਭਾਈ ਅੰਮ੍ਰਿਤਪਾਲ ਦੀ ਮਾਤਾ ਦੇ ਵੱਲੋਂ ਸਿੱਖ ਕੌਮ ਨੂੰ ਕਿਹਾ ਗਿਆ ਤੇ ਜਿਸ ਦੇ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਹੈ ਜਿਹੜਾ ਕਿ ਸਿੱਖ ਜਥੇਬੰਦੀਆਂ ਨੇ ਕੀਤਾ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਦਾ ਹੋਰ ਕੀ ਕਹਿਣਾ ਹੈ।
ਪਹਿਲਾਂ ਤਾਂ ਮੈਂ ਆਈ ਹੋਈ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਸੰਗਤ ਦਾ ਇਕੱਠ ਵੇਖ ਕੇ ਬਹੁਤ ਹੀ ਮਨ ਨੂੰ ਖੁਸ਼ੀ ਹੁੰਦੀ ਆ। ਬਹੁਤ ਅੱਛਾ ਸੰਗਤਾਂ ਜਿੰਨੇ ਵੀ ਪੜਾਵਾਂ ਦੇ ਵਿੱਚ ਨੇ, ਬਹੁਤ ਹੀ ਸੰਗਤਾਂ ਨੇ ਪਿਆਰ ਤੇ ਹੁੰਗਾਰਾ ਦਿੱਤਾ ਵਾ। ਸੰਗਤ ਦਾ ਉਤਸ਼ਾਹ ਵੇਖ ਕੇ ਮਨ ਨੂੰ ਖੁਸ਼ੀ ਹੁੰਦੀ ਕਿ ਆਪਣਾ ਪੰਥ ਜਿਹੜਾ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠਾ ਹੋਊਗਾ। ਬਾਕੀ ਸਾਰੀ ਸੰਗਤ ਨੂੰ ਪਤਾ ਹੀ ਆ ਵੀ ਅਸੀਂ ਕਿਸ ਮਕਸਦ ਲਈ ਇੱਥੇ ਇਕੱਠੇ ਹੋਏ ਆ। ਇਹ ਮਕਸਦ ਕਿ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਆ, ਜਿਹਦੇ ਵਿੱਚ ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ। ਤੁਹਾਡਾ ਇੱਕ ਇੱਕ ਕੋਈ ਕੀਮਤੀ ਵੋਟ ਜਿਹੜਾ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਬਾਹਰ ਲਿਆ ਸਕਦਾ। ਅੰਮ੍ਰਿਤਪਾਲ ਵੱਡੀ ਲੀਡ ਨਾਲ ਜਿੱਤ ਕੇ ਐਮਪੀ ਬਣ ਕੇ ਬਾਹਰ ਆਏ ਤੇ ਬਾਕੀ ਵੀ ਬੰਦੀ ਸਿੰਘਾਂ ਸਾਰਿਆਂ ਦੀ ਜਿਹੜੀ ਉਹ ਗੱਲ ਕੀਤੀ ਜਾ ਸਕੇ। ਮੈਂ ਇਹੋ ਹੀ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦੀ ਕਿ ਤੁਹਾਡੀ ਇੱਕ ਇੱਕ ਵੋਟ ਨਾਲ ਅੰਮ੍ਰਿਤਪਾਲ ਸਿੰਘ ਜੇਲ੍ਹ ਚੋਂ ਬਾਹਰ ਆ ਸਕਦਾ। ਐਮਪੀ ਬਣ ਕੇ ਜਦੋਂ ਜੇਲ੍ਹ ਚੋਂ ਵੱਡੀ ਲੀਡ ਜਿੱਤ ਕੇ ਬਾਹਰ ਆਉਂਦੇ ਤੇ ਬਾਕੀ ਵੀ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਜਾਊ, ਕਿਉਂਕਿ ਕਿੰਨੀਆਂ ਵੀ ਸਰਕਾਰਾਂ ਆਈਆਂ, ਕਿਸੇ ਨੇ ਵੀ ਸਾਡੀ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਕੀਤੀ। 35-35 ਸਾਲ ਜੇਲ੍ਹਾਂ 'ਚ ਰੋਲ ਰਹੇ ਸਾਡੇ ਬੰਦੀ ਸਿੰਘ ਜਿਹੜੇ, ਸਰਕਾਰਾਂ ਚਾਹੁੰਦੀਆਂ ਨਹੀਂ ਵੀ ਸਾਡੇ ਸਿੰਘ ਬਾਹਰ ਆਉਣ। ਉਹਨਾਂ ਨੂੰ ਪਤਾ ਵੀ ਜਦੋਂ ਇਹ ਬਾਹਰ ਆਉਂਦੇ ਨੇ ਆਪਣੇ ਹੱਕਾਂ ਦੀ ਮੰਗ ਕਰਨੀ ਹੈ। ਇਹ ਸਰਕਾਰਾਂ ਨੂੰ ਕਦੇ ਵੀ ਮਨਜ਼ੂਰ ਨਹੀਂ। ਬਾਕੀ ਸਭ ਅੰਮ੍ਰਿਤਪਾਲ ਨੂੰ ਵੋਟਾਂ ਪਾ ਕੇ ਜੇ ਤੁਸੀਂ ਜਿਤਾਉਂਦੇ ਤੇ ਪੰਜਾਬ ਦੇ ਨੌਜਵਾਨੀ ਜਿਹੜੀ ਨਸ਼ਿਆਂ 'ਚ ਗਲਤ ਹੋ ਰਹੀ ਆ, ਨੌਜਵਾਨੀ ਨੂੰ ਬਚਾਇਆ ਜਾ ਸਕਦਾ। ਜਦੋਂ ਉਹਨਾਂ ਨੇ ਖਾਲਸਾ ਵੀ ਤੋਰੀ, ਕਿੰਨੇ ਨੌਜਵਾਨਾਂ ਨੇ ਅੰਮ੍ਰਿਤ ਛਕ ਕੇ ਤੇ ਗੁਰੂ ਦੇ ਲੜ ਲੱਗੇ। ਇਹ ਸਰਕਾਰਾਂ ਕੋਲੋਂ ਬਰਦਾਸ਼ਤ ਨਹੀਂ ਹੋਇਆ। ਇਹੋ ਹੀ ਅੰਮ੍ਰਿਤ ਛਕਾਉਣਾ ਤੇ ਨਸ਼ੇ ਛਡਾਉਣਾ ਕੋਈ ਗਲਤ ਗੱਲ ਸੀ? ਇਹਦੇ ਕਰਕੇ ਉਹਨਾਂ ਨੇ ਐਨਐਸਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ। ਇੱਕ ਸਾਲ ਦੀ ਐਨਐਸਏ ਤੇ ਸਾਲ ਮੁੱਕਣ ਦੇ ਬਹੁਤ ਆਸ ਸੀ ਕਿ ਮਾਰਚ 'ਚ ਉਹ ਆ ਜਾਣਗੇ। ਇੱਕ ਸਾਲ ਦੀ ਉਹਨਾਂ ਨੇ ਐਨਐਸਏ ਫੇਰ ਵਧਾ ਦਿੱਤੀ। ਵੇਖੋ, ਹੁਣ ਇਹ ਸੰਗਤ ਨੇ ਬੇਨਤੀ ਕੀਤੀ ਸੀ ਭਾਈ ਸਾਹਿਬ ਚੋਣ ਲੜਨ, ਚਲੋ ਸੰਗਤ ਦਾ ਹੁਕਮ ਉਹਨਾਂ ਨੇ ਮੰਨਿਆ। ਹੁਣ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਆਪ ਵੱਧ ਚੜ੍ਹ ਕੇ ਸਹਿਯੋਗ ਦਿਓ। ਜੇ ਤੁਹਾਡੇ ਸਹਿਯੋਗ ਨਾਲ ਹੀ ਅੰਮ੍ਰਿਤਪਾਲ ਜਿੱਤ ਸਕਦਾ ਤੇ ਅੰਮ੍ਰਿਤਪਾਲ ਦੀ ਜਿੱਤ ਜਿਹੜੀ ਉਹ ਤੁਹਾਡੀ ਜਿੱਤ ਆ। ਵੇਖੋ, ਮੈਂ ਮਾਂ ਵਾਂ, ਮੈਂ ਜਨਮ ਦੇ ਕੇ ਵੱਡਾ ਕਰਕੇ ਕੌਮ ਦੀ ਝੋਲੀ ਵਿੱਚ ਪਾਇਆ। ਇਹ ਕੌਮ ਦਾ ਫੈਸਲਾ ਵਾ ਵੀ ਹੁਣ ਕੌਮ ਨੇ ਕਿੱਦਾਂ ਭਾਈ ਸਾਹਿਬ ਨੂੰ ਬਾਹਰ ਲਿਆਉਣਾ।
ਤੇ ਵੱਧ ਚੜ੍ਹ ਕੇ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਵੱਧ ਚੜ੍ਹ ਕੇ ਸਹਿਯੋਗ ਦਿਓ। ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ। ਜਿੰਨਾ ਵੀ ਹੋ ਸਕਦਾ ਵੱਧ ਚੜ੍ਹ ਕੇ ਭੈਣਾਂ ਭਰਾਵਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਜਿੱਥੇ ਜਿੱਥੇ ਤੁਹਾਡਾ ਸੰਪਰਕ ਆ, ਫੋਨ ਕਰੋ ਤਾਂ ਜੋ ਵੱਡੀ ਲੀਡ ਜਿੱਤ ਪ੍ਰਾਪਤ ਕਰੇ। ਇੱਕ ਵਾਰੀ ਰਿਕਾਰਡ ਟੁੱਟੇ ਪੰਥ ਦਾ।